ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਇੰਟਰੋਡਕਸ਼ਨ ਆਫ ਕੰਪਿਊਟਰ the class ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਪਿਛਲੀ ਦੋ ਕਲਾਸਿਸ ਦੇ ਵਿੱਚ ਆਪਾਂ ਨੇ ਇੰਟਰੋਡਕਸ਼ਨ ਆਫ ਕੰਪਿਊਟਰ the theory and generation of computer the theory ਨੂੰ ਕਵਰ ਕੀਤਾ ਸੀ। ਹੋਪ ਸੋ ਤੁਸੀਂ ਉਹ ਕਲਾਸਿਸ ਵੇਖ ਲਈਆਂ ਹੋਣਗੀਆਂ। ਤਾਂ ਅੱਜ ਉਹਨਾਂ ਹੀ ਕਲਾਸਿਸ ਤੋਂ ਜਿੰਨੇ ਵੀ MCQs questions ਬਣਦੇ ਨੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਦੋਸਤੋ, ਇਹਨਾਂ ਸਾਰੀਆਂ ਕਲਾਸਿਸ ਦਾ PDF ਤੁਹਾਨੂੰ ਮੇਰੇ WhatsApp group ਤੇ Telegram group ਦੇ ਵਿੱਚ ਪ੍ਰੋਵਾਈਡ ਕਰ ਦਿੱਤਾ ਜਾਵੇਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਸ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਜਾ ਕੇ Telegram group ਤੇ WhatsApp group ਨੂੰ ਜੁਆਇਨ ਕਰ ਸਕਦੇ ਹੋ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 1, ਕੰਪਿਊਟਰ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਸਭ ਤੋਂ ਇੰਪੋਰਟੈਂਟ ਕੁਐਸਚਨ ਹੈ, ਕਾਫੀ ਵਾਰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਤਾਂ ਜਿਹੜਾ ਕੰਪਿਊਟਰ ਸ਼ਬਦ ਹੈ, ਉਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਤੁਸੀਂ ਆਪਣਾ ਜਿਹੜਾ ਆਨਸਰ ਹੈ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ A, ਲਾਤੀਨੀ ਭਾਸ਼ਾ। ਠੀਕ ਹੈ, ਤਾਂ ਜਿਹੜਾ ਕੰਪਿਊਟਰ ਸ਼ਬਦ ਹੈ ਉਹ ਲੈਟਿਨ ਲੈਂਗੁਏਜ ਤੋਂ ਲਿਆ ਗਿਆ ਹੈ। ਤਾਂ ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਕੁਐਸਚਨ ਐਗਜ਼ਾਮ ਦੇ ਲਈ। ਤਾਂ ਜਿਹੜਾ ਲੈਟਿਨ ਲੈਂਗੁਏਜ ਦਾ ਮਤਲਬ ਕੀ ਸੀ, ਇਸ ਦਾ ਅਰਥ ਕੀ ਸੀ? ਤਾਂ ਇਸ ਦਾ ਮਤਲਬ ਸੀ ਕੈਲਕੂਲੇਟ ਕਰਨਾ, ਕੈਲਕੂਲੇਟ ਕਰਨਾ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਕੁਐਸਚਨ ਨੰਬਰ 2, ਕੰਪਿਊਟਰ ਸ਼ਬਦ ਕੰਪਿਊਟ ਸ਼ਬਦ ਤੋਂ ਆਇਆ ਹੈ, ਜਿਸ ਦਾ ਅਰਥ ਕੀ ਹੈ? ਤਾਂ ਜਿਹੜਾ ਕੰਪਿਊਟਰ ਸ਼ਬਦ ਹੈ ਉਹ ਕੰਪਿਊਟ ਤੋਂ ਮਿਲ ਕੇ ਬਣਿਆ ਹੈ, ਤਾਂ ਇਸ ਦਾ ਅਰਥ ਕੀ ਸੀ? ਤਾਂ ਇਸ ਦਾ ਮੀਨਿੰਗ ਕੀ ਸੀ? ਤਾਂ ਇਸ ਦਾ ਮੀਨਿੰਗ ਸੀ ਕੈਲਕੂਲੇਟ ਕਰਨਾ। ਠੀਕ ਹੈ, ਗਣਨਾ ਕਰਨ ਦੇ ਲਈ ਇਸ ਦਾ ਯੂਜ਼ ਕੀਤਾ ਜਾਂਦਾ ਸੀ। Option number D is the right answer. Next ਦੇਖਦੇ ਹਾਂ, Which of the following is the brain of computer? ਤਾਂ ਬ੍ਰੇਨ ਆਫ ਕੰਪਿਊਟਰ, ਕੰਪਿਊਟਰ ਦਾ ਦਿਮਾਗ ਕਿਸ ਨੂੰ ਕਿਹਾ ਜਾਂਦਾ ਹੈ? ਕਾਫੀ ਇੰਪੋਰਟੈਂਟ ਕੁਐਸਚਨ, ਐਗਜ਼ਾਮ ਦੇ ਵਿੱਚ ਕਾਫੀ ਦੇਖਣ ਨੂੰ ਮਿਲਿਆ ਸੀ ਇਹ ਕੁਐਸਚਨ। ਤਾਂ ਜਿਹੜਾ ਕੰਪਿਊਟਰ ਦਾ ਦਿਮਾਗ ਹੈ ਉਹ ਕਿਹੜੇ ਕੰਪੋਨੈਂਟ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ B। ਤਾਂ CPU ਨੂੰ ਕੀ ਕਿਹਾ ਜਾਂਦਾ ਹੈ? ਬ੍ਰੇਨ ਆਫ ਕੰਪਿਊਟਰ ਕਿਹਾ ਜਾਂਦਾ ਹੈ। ਠੀਕ ਹੈ, ਯਾਦ ਰੱਖਣਾ ਹੈ, ਕਈ ਵਾਰ ਐਗਜ਼ਾਮ ਦੇ ਵਿੱਚ ਇਸ ਦੀ ਫੁੱਲ ਫਾਰਮ ਪੁੱਛ ਲੈਂਦੇ ਨੇ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਸੈਂਟਰਲ ਪ੍ਰੋਸੈਸਿੰਗ ਯੂਨਿਟ। ਤਾਂ ਇਹ ਵੀ ਤੁਸੀਂ ਨਾਲ ਦੀ ਨਾਲ ਨੋਟ ਡਾਊਨ ਕਰਦੇ ਜਾਣਾ ਹੈ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, ਕੁਐਸਚਨ ਨੰਬਰ 4, ਅਬੈਕਸ ਦੀ ਖੋਜ ਹੋਈ ਸੀ, ਤਾਂ ਜਦ ਫਸਟ ਵਾਰ ਇਨਵੈਂਟ ਕਿਹੜਾ ਕੰਪਿਊਟਰ ਕੀਤਾ ਗਿਆ ਸੀ? ਤਾਂ ਸਭ ਤੋਂ ਪਹਿਲਾਂ ਯਾਦ ਰੱਖਣਾ ਤੁਸੀਂ, ਸਭ ਤੋਂ ਪਹਿਲਾਂ ਅਬੈਕਸ ਕੰਪਿਊਟਰ ਦੀ ਖੋਜ ਕੀਤੀ ਗਈ ਸੀ। ਤਾਂ ਜਿਹੜਾ ਅਬੈਕਸ ਕੰਪਿਊਟਰ ਸੀ ਉਹ ਕਿਹੜੇ ਦੇਸ਼ ਦੁਆਰਾ ਇਨਵੈਂਟ ਕੀਤਾ ਗਿਆ ਸੀ? ਤਾਂ ਇਹ ਤੁਸੀਂ ਯਾਦ ਰੱਖਣਾ, ਇਵੇਂ ਦੇ ਕੁਐਸਚਨ ਕਾਫੀ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਣੇ। ਆਪਾਂ ਸਭ ਤੋਂ ਜਿੰਨੇ ਵੀ ਬੇਸਿਕ ਤੋਂ ਲੈ ਕੇ ਐਡਵਾਂਸ ਲੈਵਲ ਦੇ ਜਿੰਨੇ ਵੀ ਕੁਐਸਚਨਸ ਹੋਣਗੇ, ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਸਾਰੇ ਕੁਐਸਚਨਸ ਨੂੰ ਕਵਰ ਕਰਦੇ ਜਾਵਾਂਗੇ। ਤਾਂ ਜਿਹੜਾ ਅਬੈਕਸ ਕੰਪਿਊਟਰ ਸੀ ਉਹ ਕਿਹੜੇ ਦੇਸ਼ ਦੁਆਰਾ ਇਨਵੈਂਟ ਕੀਤਾ ਗਿਆ ਸੀ?
ਤਾਂ ਉਹ ਕੀਤਾ ਗਿਆ ਸੀ ਚਾਈਨਾ ਦੇ ਦੁਆਰਾ। ਤਾਂ ਚਾਈਨਾ ਦੇ ਦੁਆਰਾ ਫਰਸਟ ਵਾਰੀ ਐਬੈਕਸ ਕੰਪਿਊਟਰ ਇਨਵੈਂਟ ਕੀਤਾ ਗਿਆ ਸੀ। ਤਾਂ ਇਸ ਦੇ ਵਿੱਚ ਹੋਰ ਕਿਹੜੇ ਕਿਹੜੇ ਕੁਐਸਚਨ ਨਿਕਲ ਕੇ ਆਉਂਦੇ ਨੇ? ਤਾਂ ਐਗਜ਼ਾਮ ਦੇ ਵਿੱਚ ਇੱਕ ਕੁਐਸਚਨ ਪੁੱਛ ਲੈਂਦਾ ਕਿ ਕਿਹੜੀ ਸੈਂਚੁਰੀ ਦੇ ਵਿੱਚ ਜਿਹੜਾ ਐਬੈਕਸ ਕੰਪਿਊਟਰ ਸੀ, ਉਹ ਲਾਂਚ ਕੀਤਾ ਗਿਆ ਸੀ। ਤਾਂ ਇਹ ਤੁਸੀਂ ਯਾਦ ਰੱਖਣਾ, ਇਹ ਕੀਤਾ ਗਿਆ ਸੀ 16ਵੀਂ ਸੈਂਚੁਰੀ ਦੇ ਵਿੱਚ। 16ਵੀਂ ਸੈਂਚੁਰੀ ਦੇ ਵਿੱਚ ਕੀ ਸੀ, ਇਹ ਇਨਵੈਂਟ ਕੀਤਾ ਗਿਆ ਸੀ ਐਬੈਕਸ ਕੰਪਿਊਟਰ। ਤੇ ਜੇਕਰ ਗੱਲ ਕਰੀਏ, ਇੱਕ ਹੋਰ ਕੁਐਸਚਨ ਐਗਜ਼ਾਮ ਦੇ ਵਿੱਚ ਪੁੱਛਿਆ ਜਾਂਦਾ ਕਿ ਐਬੈਕਸ ਕੰਪਿਊਟਰ ਜਿਹੜਾ ਪਹਿਲੀ ਵਾਰ ਕੀ ਸੀ, ਉਹ ਪਹਿਲਾ ਕੰਪਿਊਟਰ ਸੀ ਜਿਹੜਾ ਫਰਸਟ ਮਕੈਨੀਕਲ, ਠੀਕ ਹੈ, ਉਸ ਟਾਈਮ ਕੀ ਸੀ, ਮਕੈਨੀਕਲ ਕੰਪਿਊਟਰ ਯੂਜ਼ ਕੀਤੇ ਜਾਂਦੇ ਸੀ। ਫਰਸਟ ਮਕੈਨੀਕਲ ਕੈਲਕੂਲੇਟਿੰਗ ਡਿਵਾਈਸ ਸੀ ਇਹ, ਕੈਲਕੂਲੇਟਿੰਗ ਡਿਵਾਈਸ। ਤਾਂ ਯਾਦ ਰੱਖਣਾ, ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਬਣ ਜਾਂਦਾ ਹੈ ਕਿ ਜਿਹੜਾ ਫਰਸਟ ਮਕੈਨੀਕਲ ਕੈਲਕੂਲੇਟਿੰਗ ਡਿਵਾਈਸ ਸੀ, ਉਹ ਕਿਹੜਾ ਸੀ? ਤਾਂ ਤੁਹਾਡਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਅਬੈਕਸ, ਕਿਉਂਕਿ ਉਸ ਟਾਈਮ ਕੀ ਸੀ, ਜਿਹੜਾ ਅਬੈਕਸ ਸੀ ਉਹ ਕਿਸ ਕੰਮ ਦੇ ਲਈ ਵਰਤਿਆ ਗਿਆ ਸੀ? ਉਹ ਸਿਰਫ ਕੈਲਕੂਲੇਟ ਕਰਨ ਦੇ ਲਈ ਵਰਤਿਆ ਗਿਆ ਸੀ, ਠੀਕ ਹੈ। ਕੈਲਕੂਲੇਟਿੰਗ ਡਿਵਾਈਸ ਇੱਕ ਤਰ੍ਹਾਂ ਦੀ ਕੈਲਕੂਲੇਟ ਕਰਨ ਦੇ ਲਈ ਇਸ ਦਾ ਯੂਜ਼ ਕੀਤਾ ਗਿਆ ਸੀ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ। Who is the inventor of abacus computer? ਤਾਂ ਅਬੈਕਸ ਕੰਪਿਊਟਰ ਦਾ ਇਨਵੈਂਟਰ ਕੌਣ ਹੈ? ਤਾਂ ਉਸ ਦੀ ਖੋਜ ਕਿਸਨੇ ਕਿਸਨੇ ਕੀਤੀ ਸੀ? ਤਾਂ ਜਦੋਂ ਦੇਖੋ ਪਹਿਲੀ ਵਾਰ ਅਬੈਕਸ ਕੰਪਿਊਟਰ ਆਇਆ ਸੀ, ਤਾਂ ਉਸ ਟਾਈਮ ਇਹ ਬਿਲਕੁਲ ਸਿੰਪਲ ਸੀ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਜੋ ਅਬੈਕਸ ਚੱਲ ਰਿਹਾ ਹੈ ਉਹ ਕਾਫੀ ਮਾਡਰਨ ਹੋ ਚੁੱਕਿਆ ਹੈ, ਮਤਲਬ ਕਿ ਉਸ ਦੇ ਵਿੱਚ ਸਮੇਂ ਦੇ ਨਾਲ ਨਾਲ ਕਾਫੀ ਚੇਂਜਸ ਆਈਆਂ ਨੇ। ਤਾਂ ਜੇਕਰ ਗੱਲ ਕਰੀਏ ਉਹਨਾਂ ਚੇਂਜਸ ਨੂੰ ਲੈ ਕੇ ਆਉਣ ਵਾਲਾ ਵਿਅਕਤੀ ਕੌਣ ਹੈ, ਤਾਂ ਉਹਨਾਂ ਚੇਂਜਸ ਨੂੰ ਲੈ ਕੇ ਕਿਹੜਾ ਵਿਅਕਤੀ ਆਇਆ ਸੀ? ਤਾਂ ਉਹ ਆਇਆ ਸੀ Tim Kramer. B is the right answer. ਤਾਂ ਟਿਮ ਕ੍ਰੇਮਰ ਕੌਣ ਸੀ? ਜੋ ਐਬੈਕਸ ਕੰਪਿਊਟਰ ਦਾ ਜਿਹੜਾ ਮਾਡਰਨ ਦੇ ਤੌਰ ਤੇ ਲੈ ਕੇ ਆਇਆ ਸੀ, ਠੀਕ ਹੈ। ਕਦੋਂ ਇਸ ਦੀ ਹੋਂਦ ਹੋਈ ਸੀ, ਕਦੋਂ ਇਨਵੈਂਟ ਕੀਤਾ ਗਿਆ ਸੀ? 1962 ਦੇ ਵਿੱਚ ਮਾਡਰਨ ਅਬੈਕਸ ਕੰਪਿਊਟਰ ਲਾਂਚ ਕੀਤਾ ਗਿਆ ਸੀ, ਠੀਕ ਹੈ। ਤਾਂ B is the right answer. ਤੇ ਇੱਕ ਐਗਜ਼ਾਮ ਦੇ ਵਿੱਚ ਇਸ ਦੇ ਰਿਲੇਟਡ ਹੋਰ ਕੁਐਸਚਨ ਪੁੱਛ ਲੈਂਦੇ ਨੇ ਕਿ ਜਿਹੜਾ ਅਬੈਕਸ ਕੰਪਿਊਟਰ ਹੈ, ਉਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਇਹ ਕੁਐਸਚਨ ਦੇ ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਕਾਊਂਟਿੰਗ ਫਰੇਮ ਦੇ ਨਾਲ। ਕਾਊਂਟਿੰਗ ਫਰੇਮ ਦੇ ਨਾਲ ਵੀ ਇਹ ਕੰਪਿਊਟਰ ਜਾਣਿਆ ਜਾਂਦਾ ਹੈ, ਅਬੈਕਸ ਕੰਪਿਊਟਰ, ਠੀਕ ਹੈ। ਤਾਂ ਇਹ ਸਾਰੇ ਤੁਸੀਂ ਨੋਟ ਡਾਊਨ ਕਰ ਲੈਣੇ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਨੈਕਸਟ ਦੇਖਦੇ ਹਾਂ। ਪਾਸਕਲਿਨ ਕੈਲਕੂਲੇਟਰ ਦੀ ਖੋਜ ਇੱਕ ਫਰਾਂਸੀਸੀ ਵਿਗਿਆਨੀ ਅਤੇ ਗਣਿਤ ਸ਼ਾਸਤਰੀ ਦੁਆਰਾ ਕੀਤੀ ਗਈ ਸੀ, ਤਾਂ ਉਸ ਦਾ ਨਾਮ ਦੱਸੋ। ਤਾਂ ਜਿਹੜਾ ਪਾਸਕਲਿਨ ਕੈਲਕੂਲੇਟਰ ਸੀ, ਉਸ ਦਾ ਇਨਵੈਂਸ਼ਨ ਕਿਸ ਦੁਆਰਾ ਕੀਤਾ ਗਿਆ? ਤਾਂ ਉਹ ਇੱਕ ਫਰਾਂਸੀਸੀ ਵਿਗਿਆਨੀ ਸੀ ਐਂਡ ਗਣਿਤ ਸ਼ਾਸਤਰੀ ਸੀ, ਬਟ ਉਹਨਾਂ ਦਾ ਨਾਮ ਕੀ ਸੀ? ਤਾਂ ਉਹਨਾਂ ਦਾ ਨਾਮ ਸੀ ਬਲੇਜ਼ ਪਾਸਕਲ। ਤਾਂ ਬਲੇਜ਼ ਪਾਸਕਲ ਦੁਆਰਾ ਕੀ ਕੀਤਾ ਗਿਆ ਸੀ? ਪਾਸਕਲਿਨ ਕੈਲਕੂਲੇਟਰ ਦੀ ਖੋਜ ਕੀਤੀ ਗਈ ਸੀ। ਤਾਂ ਜੇਕਰ ਗੱਲ ਕਰੀਏ ਜਿਹੜਾ ਪਾਸਕਲਿਨ ਕੈਲਕੂਲੇਟਰ ਸੀ, ਤਾਂ ਇਹ ਕੀ ਸੀ? ਫਰਸਟ ਮਕੈਨੀਕਲ ਐਡਿੰਗ ਮਸ਼ੀਨ ਸੀ। ਤਾਂ ਇਹ ਵੀ ਤੁਸੀਂ ਯਾਦ ਰੱਖਣਾ। ਦੇਖੋ, ਪਹਿਲੇ ਦੇ ਪਹਿਲਾਂ ਆਪਾਂ ਫਰਸਟ ਐਡਿੰਗ ਮਸ਼ੀਨ ਲਿਖ ਦਿੰਦੇ ਆ, ਠੀਕ ਹੈ। ਤਾਂ ਤੁਸੀਂ ਇਹ ਆਪਣਾ ਨੋਟ ਡਾਊਨ ਕਰ ਲੈਣਾ, ਠੀਕ ਹੈ। ਫਰਸਟ ਮਕੈਨੀਕਲ ਐਡਿੰਗ ਮਸ਼ੀਨ ਸੀ ਪਾਸਕਲਿਨ ਕੈਲਕੂਲੇਟਰ। ਦੇਖੋ, ਜਿਹੜਾ ਆਪਣਾ ਅਬੈਕਸ ਕੰਪਿਊਟਰ ਸੀ, ਉਹ ਕੀ ਕਰਦਾ ਸੀ? ਉਹ ਸਿਰਫ ਕੈਲਕੂਲੇਟ ਕਰ ਸਕਦਾ ਸੀ ਅਬੈਕਸ ਕੰਪਿਊਟਰ। ਤਾਂ ਉਹ ਕੀ ਹੋ ਗਿਆ? ਫਰਸਟ ਕੈਲਕੂਲੇਟਿੰਗ ਡਿਵਾਈਸ ਹੋ ਗਈ। ਬਟ ਜਦੋਂ ਫਿਰ ਉਸ ਤੋਂ ਟਾਈਮ ਨਾਲ ਚੇਂਜ ਹੋਇਆ, ਤਾਂ ਪਾਸਕਲਿਨ ਕੈਲਕੂਲੇਟਰ ਦੀ ਖੋਜ ਕੀਤੀ ਗਈ। ਤਾਂ ਇਸ ਦੇ ਨਾਲ ਕੀ ਹੋਇਆ? ਤਾਂ ਇਸ ਦੇ ਵਿੱਚ ਆਪਾਂ ਐਡੀਸ਼ਨ, ਸਬਟ੍ਰੈਕਸ਼ਨ, ਇਹ ਸਾਰਾ ਕੁਝ ਆਸਾਨੀ ਨਾਲ ਕਰ ਸਕਦੇ ਸੀ, ਠੀਕ ਹੈ। ਤਾਂ ਇਹ ਯਾਦ ਰੱਖਣਾ ਕਿ ਫਰਸਟ ਕੈਲਕੂਲੇਟਿੰਗ ਡਿਵਾਈਸ ਕਿਹੜੀ ਹੈ, ਫਰਸਟ ਐਡਿੰਗ ਮਸ਼ੀਨ ਕਿਹੜੀ ਹੈ, ਠੀਕ ਹੈ। ਤਾਂ ਇੱਥੋਂ ਤੁਹਾਡਾ ਕਨਫਿਊਜ਼ਨ ਦੂਰ ਹੋ ਗਿਆ ਹੋਣਾ। ਤਾਂ ਨੈਕਸਟ ਕੁਐਸਚਨ ਮੂਵ ਕਰ ਲੈਂਦੇ ਆਪਾਂ। Who is the inventor of difference computer? ਤਾਂ ਡਿਫਰੈਂਸ ਕੰਪਿਊਟਰ ਦੀ ਖੋਜ ਕਿਸਨੇ ਕੀਤੀ ਸੀ? ਡਿਫਰੈਂਸ ਕੰਪਿਊਟਰ, ਤਾਂ ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਡਿਫਰੈਂਸ ਇੰਜਨ ਵੀ ਕਹਿ ਸਕਦੇ ਹਾਂ ਆਪਾਂ ਇਸ ਨੂੰ। ਤਾਂ ਜਿਹੜਾ ਡਿਫਰੈਂਸ ਇੰਜਨ ਜਾਂ ਡਿਫਰੈਂਸ ਕੰਪਿਊਟਰ ਦੀ ਖੋਜ ਸੀ, ਉਹ ਚਾਰਲਸ ਬੈਬਜੇ ਦੁਆਰਾ ਕੀਤੀ ਗਈ ਸੀ। ਤਾਂ ਇਹ ਯਾਦ ਰੱਖਣਾ ਹੈ। ਤਾਂ ਚਾਰਲਸ ਬੈਬਜੇ ਦੁਆਰਾ 1820 ਦੇ ਵਿੱਚ, 1820 ਦੇ ਵਿੱਚ ਡਿਫਰੈਂਸ ਕੰਪਿਊਟਰ ਦੀ ਖੋਜ ਕੀਤੀ ਗਈ ਸੀ। ਬਟ ਜੇਕਰ ਗੱਲ ਕਰੀਏ, ਡਿਫਰੈਂਸ ਕੰਪਿਊਟਰ ਜ਼ਿਆਦਾ ਮਸ਼ਹੂਰ ਨਹੀਂ ਹੋਇਆ ਸੀ। ਇਸ ਦੇ ਵਿੱਚ ਕੁਝ ਤਕਨੀਕੀ ਖਰਾਬੀਆਂ ਸੀ, ਜਿਸ ਦੇ ਕਾਰਨ ਚਾਰਲਸ ਬੈਬਜ ਦੁਆਰਾ ਇੱਕ ਨਵਾਂ ਕੰਪਿਊਟਰ ਤਿਆਰ ਕੀਤਾ ਗਿਆ। ਯਾਦ ਰੱਖਣਾ ਹੈ ਕਿ ਚਾਰਲਸ ਬੈਬਜ ਦੁਆਰਾ ਦੋ ਕੰਪਿਊਟਰ ਤਿਆਰ ਕੀਤੇ ਗਏ ਸੀ। ਇੱਕ ਤਾਂ ਡਿਫਰੈਂਸ ਕੰਪਿਊਟਰ ਤਿਆਰ ਕੀਤਾ ਗਿਆ ਸੀ, ਦੂਜਾ ਤਿਆਰ ਕੀਤਾ ਗਿਆ ਸੀ ਐਨਾਲਿਟੀਕਲ ਇੰਜਨ। ਐਨਾਲਿਟੀਕਲ ਇੰਜਨ ਤਿਆਰ ਕੀਤਾ ਗਿਆ ਸੀ। ਤਾਂ ਇਹ ਤੁਸੀਂ ਦੋਨੋਂ ਯਾਦ ਰੱਖਣੇ ਨੇ। ਬਟ ਜਦੋਂ ਐਨਾਲਿਟੀਕਲ ਇੰਜਨ ਇਨਵੈਂਟ ਕੀਤਾ ਗਿਆ ਚਾਰਲਸ ਬੈਬਜ ਦੁਆਰਾ, ਤਾਂ ਇਹ ਕੰਪਿਊਟਰ ਦਾ ਆਧਾਰ ਮੰਨਿਆ ਗਿਆ, ਜਿੱਥੋਂ ਕਿ ਅਸਲੀ ਕੰਪਿਊਟਰ ਦੀ ਸ਼ੁਰੂਆਤ ਹੁੰਦੀ ਹੈ ਐਨਾਲਿਟੀਕਲ ਇੰਜਨ ਦੇ ਇਨਵੈਂਟ ਹੋਣ ਨਾਲ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਤੇ ਜੇਕਰ ਗੱਲ ਕਰੀਏ, ਡਿਫਰੈਂਸ ਕੰਪਿਊਟਰ ਸੀ ਜਿਹੜਾ, ਇਹ ਕੀ ਸੀ? ਇਹ ਇੱਕ ਤਰ੍ਹਾਂ ਦਾ ਫਰਸਟ ਜਨਰਲ ਪਰਪਸ ਕੰਪਿਊਟਰ ਦੇ ਵਿੱਚ ਆ ਜਾਂਦਾ ਹੈ, ਠੀਕ ਹੈ। ਐਨਾਲਿਟੀਕਲ ਇੰਜਨ ਨੂੰ ਲਾ ਲਓ, ਠੀਕ ਹੈ। ਤਾਂ ਇਹ ਕੀ ਸੀ? First general purpose computer, first general purpose computer ਦੀ ਕੈਟਾਗਰੀ ਦੇ ਵਿੱਚ ਆ ਜਾਂਦਾ ਇਹ, ਠੀਕ ਹੈ। ਤੇ ਇੱਕ ਹੋਰ ਇੱਕ ਐਗਜ਼ਾਮ ਦੇ ਵਿੱਚ ਕੁਐਸਚਨ, ਚਲੋ ਆਪਾਂ ਅੱਗੇ ਕਵਰ ਕਰਦੇ ਹਾਂ ਉਹ। Who is the father of modern computer? ਤਾਂ ਬੱਚੇ ਇਸ ਦੇ ਵਿੱਚ ਕਾਫੀ ਕਨਫਿਊਜ਼ ਹੁੰਦੇ ਨੇ। ਤਾਂ ਮਾਡਰਨ ਕੰਪਿਊਟਰ ਦਾ ਪਿਤਾ ਕੌਣ ਹੈ? Who is the father of modern computer? ਤਾਂ ਦੇਖੋ, ਇੱਥੇ ਇੱਕ ਤਾਂ ਸਿੰਪਲ ਐਗਜ਼ਾਮ ਦੇ ਵਿੱਚ ਪੁੱਛ ਲੈਂਦੇ ਨੇ ਕਿ ਫਾਦਰ ਆਫ ਕੰਪਿਊਟਰ, ਕੰਪਿਊਟਰ the father ਕੌਣ ਹੈ, ਠੀਕ ਹੈ। ਤੇ ਇੱਕ ਐਗਜ਼ਾਮ ਦੇ ਵਿੱਚ ਪੁੱਛ ਲੈਂਦੇ ਨੇ ਕਿ ਮਾਡਰਨ ਕੰਪਿਊਟਰ ਦਾ ਫਾਦਰ ਕੌਣ ਹੈ। ਤਾਂ ਜੇਕਰ ਗੱਲ ਕਰੀਏ ਕੰਪਿਊਟਰ ਦੀ, ਤਾਂ ਜੇਕਰ ਕੰਪਿਊਟਰ ਬਾਰੇ ਪੁੱਛਿਆ ਜਾਵੇ ਤਾਂ ਉਹ ਨੇ ਚਾਰਲਸ ਬੈਬਜ, ਠੀਕ ਹੈ। ਚਾਰਲਸ ਬੈਬਜ ਕੌਣ ਹੈ? ਜਿਨ੍ਹਾਂ ਨੇ ਕੰਪਿਊਟਰ ਦੀ ਖੋਜ ਕੀਤੀ ਸੀ। ਤੇ ਜੇਕਰ ਪੁੱਛਿਆ ਜਾਵੇ ਮਾਡਰਨ ਕੰਪਿਊਟਰ ਬਾਰੇ, ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਐਲਨ ਟਿਊਰਿੰਗ। A is the right answer. ਤਾਂ ਐਲਨ ਟਿਊਰਿੰਗ ਨੇ ਉਹਨਾਂ ਨੇ ਕੀ ਕੀਤਾ ਸੀ? ਮਾਡਰਨ ਕੰਪਿਊਟਰ ਦੀ ਸ਼ੁਰੂਆਤ ਕੀਤੀ ਸੀ। A is the right answer. Next ਦੇਖਦੇ ਹਾਂ, ਕੰਪਿਊਟਰ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? Who is the father of computer? ਤਾਂ ਹੁਣੇ ਦੱਸ ਕੇ ਹਟਿਆ, ਤਾਂ ਚਾਰਲਸ ਬੈਬਜੇ, ਠੀਕ ਹੈ। ਚਾਰਲਸ ਬੈਬਜ ਕੌਣ ਨੇ? ਜਿਨ੍ਹਾਂ ਨੇ ਕੰਪਿਊਟਰ ਦੀ ਖੋਜ ਕੀਤੀ ਸੀ। ਤਾਂ A is the right answer.
ਨੈਕਸਟ ਦੇਖਦੇ ਹਾਂ, ਐਨਾਲਿਟੀਕਲ ਇੰਜਨ ਡੈਸ਼ ਦੁਆਰਾ ਬਣਾਇਆ ਗਿਆ। ਤਾਂ ਹੁਣੇ ਦੱਸ ਕੇ ਹਟਿਆ, ਚਾਰਲਸ ਬੈਬਜ ਦੁਆਰਾ ਦੋ ਕੰਪਿਊਟਰ ਤਿਆਰ ਕੀਤੇ ਗਏ ਸੀ, ਇੱਕ ਡਿਫਰੈਂਸ ਕੰਪਿਊਟਰ 1820 ਦੇ ਵਿੱਚ ਤੇ ਦੂਜਾ ਐਨਾਲਿਟੀਕਲ ਇੰਜਨ ਤਿਆਰ ਕੀਤਾ ਗਿਆ ਸੀ। ਤਾਂ B is the right answer. Next ਦੇਖ ਲੈਂਦੇ ਹਾਂ, ਟਿਊਬਲੇਟਿੰਗ ਮਸ਼ੀਨ ਡੈਸ਼ ਦੁਆਰਾ ਬਣਾਈ ਗਈ। Who is the inventor of tabulating machine? ਇਹ ਵੀ ਕਾਫੀ ਇੰਪੋਰਟੈਂਟ ਕੁਐਸਚਨ ਨਿਕਲ ਕੇ ਆ ਜਾਂਦਾ ਹੈ। ਤਾਂ ਜਿਹੜਾ ਟਿਊਬਲੇਟਿੰਗ ਮਸ਼ੀਨ ਸੀ, ਉਹ ਕਿਸ ਦੁਆਰਾ ਬਣਾਈ ਗਈ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਹੈਰਮਨ ਹੋਲਰਿਥ। ਤਾਂ ਹੈਰਮਨ ਹੋਲਰਿਥ ਦੁਆਰਾ ਕੀ ਹੈ? ਹੈਰਮਨ ਹੋਲਰਿਥ ਦੁਆਰਾ ਟਿਊਬਲੇਟਿੰਗ ਮਸ਼ੀਨ ਨੂੰ ਲਾਂਚ ਕੀਤਾ ਗਿਆ ਸੀ ਹੈਰਮਨ ਹੋਲਰਿਥ ਦੁਆਰਾ। ਤਾਂ ਯਾਦ ਰੱਖਣਾ ਹੈ। ਤੇ ਇਹਨਾਂ ਦੁਆਰਾ ਇੱਕ ਹੋਰ ਖੋਜ ਕੀਤੀ ਗਈ ਸੀ ਪੰਚ ਕਾਰਡ ਦੀ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ, ਹੈਰਮਨ ਹੋਲਰਿਥ ਦੁਆਰਾ ਕੀ ਕੁਝ ਕੀਤਾ ਗਿਆ। ਇੱਕ ਤਾਂ ਉਹਨਾਂ ਨੇ ਟਿਊਬਲੇਟਿੰਗ ਮਸ਼ੀਨ ਦਾ ਆਵਿਸ਼ਕਾਰ ਕੀਤਾ ਸੀ, ਦੂਜਾ ਉਹਨਾਂ ਨੇ ਪੰਚ ਕਾਰਡ ਦੀ ਵੀ ਖੋਜ ਕੀਤੀ ਸੀ। ਤੇ ਜੇਕਰ ਗੱਲ ਕਰੀਏ ਟਿਊਬਲੇਟਿੰਗ ਮਸ਼ੀਨ ਦਾ ਇਨਵੈਂਸ਼ਨ ਕਦੋਂ ਕੀਤਾ ਗਿਆ, ਤਾਂ ਉਹ ਕੀਤਾ ਗਿਆ 1890 ਈਸਵੀ ਦੇ ਲਗਭਗ ਕੀਤਾ ਗਿਆ ਸੀ ਟਿਊਬਲੇਟਿੰਗ ਮਸ਼ੀਨ ਦਾ। ਤਾਂ ਨੈਕਸਟ ਵਿਜ਼ਿਟ ਕਰਦੇ ਹਾਂ, Who is the inventor of punch card? ਤਾਂ ਹੁਣੇ ਦੱਸ ਕੇ ਹਟਿਆ, ਪੰਚ ਕਾਰਡ ਦੀ ਖੋਜ ਕਿਸ ਨੇ ਕੀਤੀ ਸੀ, ਇਨਵੈਂਟਰ ਕੌਣ ਸੀ ਪੰਚ ਕਾਰਡ ਦਾ? ਤਾਂ ਉਹ ਸੀ ਹੈਰਮਨ ਹੋਲਰਿਥ। D is the right answer. ਤੇ ਜੇਕਰ ਗੱਲ ਕਰੀਏ ਪੰਚ ਕਾਰਡ ਦੀ, ਤਾਂ ਪੰਚ ਕਾਰਡ ਇੱਕ ਇਨਪੁਟ ਦੇ ਤੌਰ ਤੇ ਯੂਜ਼ ਕੀਤਾ ਗਿਆ ਉਸ ਟਾਈਮ, ਠੀਕ ਹੈ। 1890 ਦੇ ਵਿੱਚ ਜਦੋਂ ਪੰਚ ਕਾਰਡ ਬਣਿਆ, ਤਾਂ ਪੰਚ ਕਾਰਡ ਇੱਕ ਇਨਪੁਟ ਦੇ ਤੌਰ ਤੇ ਵਰਤਿਆ ਗਿਆ ਸੀ, ਕਿਉਂਕਿ ਉਸ ਟਾਈਮ ਕੀ ਸੀ, ਕੀਬੋਰਡ ਇਨਵੈਂਟ ਨਹੀਂ ਕੀਤਾ ਗਿਆ ਸੀ, ਕੀਬੋਰਡ ਦੀ ਖੋਜ ਨਹੀਂ ਹੋਈ ਸੀ। ਤਾਂ ਜਿਸ ਕਰਕੇ ਕੀ ਸੀ, ਪੰਚ ਕਾਰਡ ਦਾ ਯੂਜ਼ ਕੀਤਾ ਗਿਆ ਸੀ, ਠੀਕ ਹੈ। ਤਾਂ ਇਹ ਯਾਦ ਰੱਖਣਾ, ਠੀਕ ਹੈ। ਪੰਚ ਕਾਰਡ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ? ਹੈਰਮਨ ਹੋਲਰਿਥ ਦੁਆਰਾ ਕੀਤੀ ਗਈ ਸੀ। ਤੇ ਇਸ ਦਾ ਕੰਮ ਕੀ ਸੀ? ਤਾਂ ਉਹ read one card at a time, ਮਤਲਬ ਕਿ ਇੱਕ ਕਾਰਡ ਨੂੰ ਉਹ ਇੱਕ ਸਮੇਂ ਵਿੱਚ ਇੱਕ ਕਾਰਡ ਨੂੰ ਹੀ ਪੜ੍ਹ ਸਕਦਾ ਸੀ ਪੰਚ ਕਾਰਡ ਹੈ ਜਿਹੜਾ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੇਖਦੇ ਹਾਂ, Who is the inventor of Mark 1 computer? Mark 1 computer ਦੀ ਖੋਜ ਕਿਸ ਦੁਆਰਾ ਕੀਤੀ ਗਈ? ਤਾਂ ਮਾਰਕ 1 ਕੰਪਿਊਟਰ ਦੀ ਖੋਜ ਕੀਤੀ ਗਈ ਸੀ ਹਾਵਰਡ ਏਕਨ ਦੁਆਰਾ। A is the right answer. ਤਾਂ ਮਾਰਕ 1 ਕੰਪਿਊਟਰ ਦੀ ਖੋਜ ਕਿਸ ਦੁਆਰਾ ਕੀਤੀ ਗਈ? ਹਾਵਰਡ ਏਕਨ ਦੁਆਰਾ ਕੀਤੀ ਗਈ। ਤੇ ਹੁਣ ਗੱਲ ਆ ਗਈ ਮਾਰਕ 1 ਕੰਪਿਊਟਰ ਦੀ। ਤਾਂ ਮਾਰਕ 1 ਕੰਪਿਊਟਰ ਇੱਕ ਫਸਟ, ਪਹਿਲਾਂ ਕਿਹੜੇ ਚੱਲ ਰਹੇ ਸੀ ਆਪਣੇ ਕੋਲ? ਮਕੈਨੀਕਲ ਚੱਲ ਰਹੇ ਸੀ। ਬਟ ਹੁਣ ਕੀ ਹੋ ਗਿਆ? ਟਾਈਮ ਦੇ ਨਾਲ ਨਾਲ ਆਵਿਸ਼ਕਾਰ ਵੀ ਨਿਊ ਬਣਨੇ ਸ਼ੁਰੂ ਹੋ ਗਏ। ਤਾਂ ਇਹ ਕੀ ਬਣ ਗਿਆ? Mark 1 computer first fully automatic calculating machine ਬਣ ਗਿਆ, ਕਿਉਂਕਿ ਇਸ ਦੇ ਵਿੱਚ ਕੀ ਹੈ, ਇਹ ਸਭ ਕੰਮ ਆਟੋਮੈਟਿਕ ਹੋਣੇ ਸ਼ੁਰੂ ਹੋ ਗਏ ਸੀ। ਪਹਿਲਾਂ ਕੀ ਸੀ, ਸਪੈਸ਼ਲ ਉਹਨਾਂ ਕੰਮਾਂ ਨੂੰ ਕਰਨਾ ਪੈਂਦਾ ਸੀ, ਬਟ ਮਾਰਕ 1 ਕੰਪਿਊਟਰ ਦੇ ਆਉਣ ਨਾਲ ਕੀ ਹੋ ਗਿਆ? ਇਹ ਜਿਹੜੇ ਕੈਲਕੂਲੇਟਿੰਗ ਸੀ, ਕੈਲਕੂਲੇਟ ਕਰਨਾ ਸੀ, ਉਹ ਆਟੋਮੈਟਿਕ ਸ਼ੁਰੂ ਹੋ ਗਿਆ। ਤਾਂ ਇਸ ਦਾ ਇਨਵੈਂਸ਼ਨ ਕਿਸ ਨੇ ਕੀਤੀ ਸੀ? ਹਾਵਰਡ ਏਕਨ ਦੁਆਰਾ ਕੀਤੀ ਗਈ ਸੀ। ਕਿੱਥੇ ਕੀਤੀ ਗਈ ਸੀ? ਹਾਰਵਰਡ ਯੂਨੀਵਰਸਿਟੀ ਦੇ ਵਿੱਚ। ਹਾਰਵਰਡ ਯੂਨੀਵਰਸਿਟੀ ਦੇ ਵਿੱਚ, ਇਹ ਵੀ ਯਾਦ ਰੱਖਣਾ ਹੈ, ਹਾਵਰਡ ਏਕਨ ਦੁਆਰਾ ਹਾਰਵਰਡ ਯੂਨੀਵਰਸਿਟੀ ਦੇ ਵਿੱਚ 1944 ਦੇ ਵਿੱਚ ਇਸ ਦਾ ਇਨਵੈਂਟ ਕੀਤਾ ਗਿਆ ਸੀ, ਠੀਕ ਹੈ। ਤਾਂ ਇਹ ਕਿਸ ਕੰਪਨੀ ਦੇ ਅੰਡਰ ਬਣਾਇਆ ਗਿਆ ਸੀ? ਤਾਂ ਉਹ ਬਣਾਇਆ ਗਿਆ ਸੀ IBM ਦੇ ਅੰਡਰ।
IBM company ਦੇ ਅੰਡਰ ਇਹ ਬਣਾਇਆ ਗਿਆ ਸੀ। ਤੇ ਜੇਕਰ ਗੱਲ ਕਰੀਏ ਮਾਰਕ 1 ਕੰਪਿਊਟਰ ਦੀ ਯੂਜ਼ ਪਹਿਲੀ ਵਾਰ ਕਿੱਥੇ ਕੀਤਾ ਗਿਆ ਸੀ, ਤਾਂ ਉਹ ਕੀਤਾ ਗਿਆ ਸੀ ਵਰਲਡ ਵਾਰ 2 ਦੇ ਵਿੱਚ। ਜਿਹੜੀ ਵਰਲਡ ਵਾਰ ਸ਼ੁਰੂ ਹੋਈ ਸੀ, ਵਰਲਡ ਵਾਰ 2 ਦੇ ਵਿੱਚ ਇਸ ਦਾ ਯੂਜ਼ ਕੀਤਾ ਗਿਆ ਸੀ ਮਾਰਕ 1 ਕੰਪਿਊਟਰ ਦਾ। ਨੈਕਸਟ ਦੇਖਦੇ ਹਾਂ, ਪਹਿਲੇ ਇਲੈਕਟ੍ਰੋਨਿਕ ਕੰਪਿਊਟਰ ਇਨਿਆਸ ਦਾ ਪੂਰਾ ਰੂਪ ਕੀ ਹੈ? ਤਾਂ ਇਨਿਆਸ, ਇਹ ਕੁਐਸਚਨ ਕਾਫੀ ਇੰਪੋਰਟੈਂਟ ਹੈ, ਹਰ ਇੱਕ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਦੇਖਣ ਨੂੰ ਮਿਲਿਆ, ਚਾਹੇ ਉਹ punjab police ਦਾ ਐਗਜ਼ਾਮ ਹੋਵੇ, ਚਾਹੇ Patwari ਦਾ ਕਰ ਲਓ, ਚਾਹੇ PSSSB ਦਾ ਕੋਈ ਵੀ ਐਗਜ਼ਾਮ ਹੋਵੇ, ਤਾਂ ਉਸ ਦੇ ਵਿੱਚ ਇਹ 3 ਤੋਂ 4 ਜਿਹੜੇ ਅੱਗੇ ਕੁਐਸਚਨ ਆਉਣਗੇ, ਉਹ ਹਰ ਇੱਕ ਐਗਜ਼ਾਮ ਦੇ ਵਿੱਚ ਪੁੱਛੇ ਹੀ ਪੁੱਛੇ ਜਾਂਦੇ ਨੇ। ਤਾਂ ਦੇਖੋ, ਇਨਿਆਸ ਦਾ ਪੂਰਾ ਨਾਮ ਪੁੱਛਿਆ ਗਿਆ ਹੈ। ਤਾਂ ਦੇਖੋ, ਸਟਾਰਟਿੰਗ ਦੇ ਵਿੱਚ ਇਨਿਆਸ ਆਇਆ, ਕਦੋਂ ਆਇਆ ਸੀ? 1946 ਦੇ ਵਿੱਚ। ਤਾਂ ਇਸ ਦੀ ਫੁੱਲ ਫਾਰਮ ਕੀ ਰਹੇਗੀ? ਤਾਂ ਇਸ ਦੀ ਫੁੱਲ ਫਾਰਮ ਰਹੇਗੀ Electronic Numerical Integrator and Computer। ਠੀਕ ਹੈ, A is the right answer. First electronic computer ਸੀ ਇਹ, ਤਾਂ ਇਹ ਯਾਦ ਰੱਖਣਾ ਹੈ, ਨਿਊਮੈਰੀਕਲ ਇੰਟੀਗ੍ਰੇਟਰ ਐਂਡ ਕੰਪਿਊਟਰ। ਠੀਕ ਹੈ, ਤਾਂ ਅੱਗੇ ਆਪਾਂ ਨੈਕਸਟ ਦੇਖ ਲੈਂਦੇ ਹਾਂ। What is the full form of EDVAC, the first generation computer? ਤਾਂ EDVAC ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? EDVAC ਦੀ ਫੁੱਲ ਫਾਰਮ, ਤਾਂ EDVAC ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Electronic Discrete Variable Automatic Computer। ਠੀਕ ਹੈ, A is the right answer. ਜੇਕਰ ਗੱਲ ਕਰੀਏ ਐਡਵੈਕ ਦੀ, ਤਾਂ ਇਸ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ? John W Mauchly and J Presper Eckert ਦੁਆਰਾ। ਠੀਕ ਹੈ, ਚਾਹੇ ਐਕਟ ਲਿਖ ਲਿਓ, ਜੇ ਪਰਸਪਰ ਐਕਟ ਐਂਡ ਮੋਚਲੀ ਦੁਆਰਾ। ਠੀਕ ਹੈ, ਜੇਕਰ ਇਨਿਆਸ ਬਾਰੇ ਪੁੱਛਿਆ ਜਾਵੇ, ਇਨਿਆਸ ਦੀ ਖੋਜ ਵੀ ਸੇਮ ਇਹਨਾਂ ਬੰਦਿਆਂ ਨੇ ਕੀਤੀ ਸੀ ਤੇ ਐਡਵੈਕ ਦੀ ਖੋਜ ਵੀ ਇਹਨਾਂ ਬੰਦਿਆਂ ਦੁਆਰਾ ਹੀ ਕੀਤੀ ਗਈ ਸੀ। ਠੀਕ ਹੈ, ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। Question number 16, what is the full form of EDSAC, the first generation computer? EDSAC the full form ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ Electronic Delay Storage Automatic Calculator। A is the right answer. ਤੇ ਇਹ ਫਰਸਟ ਕੰਪਿਊਟਰ ਸੀ ਜਿਸ ਦੇ ਵਿੱਚ ਸਟੋਰੇਜ ਦਾ ਯੂਜ਼ ਕੀਤਾ ਗਿਆ ਸੀ। ਤਾਂ ਇਹ ਵੀ ਯਾਦ ਰੱਖਣਾ ਹੈ ਕਿ ਸਟੋਰੇਜ ਫਰਸਟ ਵਾਰੀ ਕਿਹੜੇ ਕੰਪਿਊਟਰ ਦੇ ਵਿੱਚ ਯੂਜ਼ ਕੀਤੀ ਗਈ, ਤਾਂ ਉਹ ਯੂਜ਼ ਕੀਤੀ ਗਈ ਸੀ ਐਡਸੈਕ ਕੰਪਿਊਟਰ ਦੇ ਵਿੱਚ। ਠੀਕ ਹੈ, ਤਾਂ ਇਹ ਯਾਦ ਰੱਖਣਾ ਹੈ, A is the right answer. ਜੇਕਰ ਗੱਲ ਕਰੀਏ ਐਡਸੈਕ ਦੀ, ਤਾਂ ਇਸ ਦੀ ਜਿਹੜੀ ਖੋਜ ਸੀ 1949 ਦੇ ਵਿੱਚ ਕੀਤੀ ਗਈ ਐਂਡ ਕਿਸ ਦੁਆਰਾ ਕੀਤੀ ਗਈ ਸੀ? ਜੌਨ ਵੌਨ ਨਿਊਮੋਨ ਦੁਆਰਾ। ਜੌਨ ਵੌਨ ਨਿਊਮੋਨ ਦੁਆਰਾ ਇਸ ਦੀ ਖੋਜ ਕੀਤੀ ਗਈ ਸੀ। ਨੈਕਸਟ ਦੇਖਦੇ ਹਾਂ ਯੂਨੀਵੈਕ। ਤਾਂ ਯੂਨੀਵੈਕ ਦੀ ਫੁੱਲ ਫਾਰਮ ਕੀ ਰਹੇਗੀ? ਇੱਕ ਮਿੰਟ। ਤਾਂ ਯੂਨੀਵੈਕ ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਯੂਨੀਵੈਕ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ, option number A is the right answer, Universal Automatic Computer। A is the right answer. ਤਾਂ ਯੂਨੀਵੈਕ ਦੀ ਖੋਜ, ਯੂਨੀਵੈਕ ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? Universal Automatic Computer। A is the right answer. ਤੇ ਯੂਨੀਵੈਕ ਦੀ ਖੋਜ ਕਿਸ ਦੁਆਰਾ ਕੀਤੀ ਗਈ ਸੀ? ਤਾਂ ਇਹ ਕੀਤੀ ਗਈ ਸੀ ਐਕਟ ਦੁਆਰਾ।
ਤੇ ਜੋ ਮੋਚਲੀ ਦੁਆਰਾ, ਠੀਕ ਹੈ। ਤਾਂ ਇਹ ਤੁਸੀਂ ਦੋਨੋਂ ਯਾਦ ਰੱਖਣੇ। ਕਦੋਂ ਕੀਤੀ ਗਈ ਸੀ? 1951 ਦੇ ਵਿੱਚ ਇਸ ਦੀ ਖੋਜ ਕੀਤੀ ਗਈ ਸੀ ਤੇ ਇਹ ਫਰਸਟ ਕੰਪਿਊਟਰ ਸੀ ਜਿਸ ਦੇ ਵਿੱਚ ਮੈਗਨੈਟਿਕ ਟੇਪ ਰੀਲਸ ਦਾ ਯੂਜ਼ ਕੀਤਾ ਗਿਆ ਸੀ। ਮੈਗਨੈਟਿਕ ਟੇਪ ਰੀਲਸ ਦਾ ਯੂਜ਼ ਕੀਤਾ ਗਿਆ ਸੀ, ਜਿਸ ਦੀ ਕੰਪੈਸਿਟੀ ਕਿੰਨੀ ਸੀ? 1 MB ਸੀ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੇਖਦੇ ਹਾਂ, ਇਨਿਆਸ ਕੰਪਿਊਟਰ ਕਿਸ ਦੁਆਰਾ ਬਣਾਇਆ ਗਿਆ? ਤਾਂ ਇਨਿਆਸ ਕੰਪਿਊਟਰ W ਮੋਚਲੀ ਤੇ ਐਕਟ ਦੁਆਰਾ ਬਣਾਇਆ ਗਿਆ ਸੀ, ਠੀਕ ਹੈ। ਇਹ ਦੋਨਾਂ ਦੇ ਨਾਮ ਯਾਦ ਰੱਖਣੇ ਨੇ, ਐਗਜ਼ਾਮ ਦੇ ਵਿੱਚ ਦੋਨੋਂ ਹੀ ਪੁੱਛ ਸਕਦੇ ਨੇ ਤੇ ਇਕੱਲਾ ਹੀ ਪੁੱਛ ਸਕਦੇ ਨੇ। ਨੈਕਸਟ ਦੇਖਦੇ ਹਾਂ, ਦੁਨੀਆ ਦਾ ਪਹਿਲਾ ਇਲੈਕਟ੍ਰੋਨਿਕ ਕੰਪਿਊਟਰ ਕਿਹੜਾ ਸੀ? ਤਾਂ ਸਭ ਤੋਂ ਪਹਿਲਾਂ ਦੁਨੀਆ ਦਾ ਪਹਿਲਾ ਕੰਪਿਊਟਰ ਕਿਹੜਾ ਆਇਆ ਸੀ? ਤਾਂ ਉਹ ਆਇਆ ਸੀ ਇਨਿਆਸ, ENIAC। ਇਹ ਫਰਸਟ ਇਲੈਕਟ੍ਰੋਨਿਕ ਕੰਪਿਊਟਰ ਸੀ ਜੋ ਫਰਸਟ ਵਾਰੀ ਲਾਂਚ ਕੀਤਾ ਗਿਆ ਸੀ। ਨੈਕਸਟ ਦੇਖਦੇ ਹਾਂ, ਇਨਿਆਸ, ਐਡਵੈਕ, ਯੂਨੀਵੈਕ ਵਰਗੇ ਸ਼ੁਰੂਆਤੀ ਕੰਪਿਊਟਰ ਨੂੰ ਕਿਸ ਤਰ੍ਹਾਂ ਸ਼੍ਰੇਣੀਬੱਧ ਕੀਤਾ ਜਾ ਸਕਦਾ? ਤਾਂ ਸਭ ਤੋਂ ਪਹਿਲਾਂ ਕਿਹੜਾ ਆਇਆ ਸੀ? ਇਨਿਆਸ ਆਇਆ ਸੀ, ਫਿਰ ਐਡਵੈਕ ਆਇਆ, ਫਿਰ ਯੂਨੀਵੈਕ ਆਏ, ਠੀਕ ਹੈ। ਤਾਂ ਇਹ ਕੰਪਿਊਟਰ ਕਿਹੜੇ ਨੇ? ਫਰਸਟ ਜਨਰੇਸ਼ਨ ਕੰਪਿਊਟਰ ਦੇ ਵਿੱਚ ਆ ਜਾਂਦੇ ਨੇ, ਠੀਕ ਹੈ, ਫਰਸਟ ਜਨਰੇਸ਼ਨ ਕੰਪਿਊਟਰ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਕੰਪਿਊਟਰ ਆਰਕੀਟੈਕਚਰ ਦੇ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? Who is the father of computer architecture? ਤਾਂ ਕੰਪਿਊਟਰ ਆਰਕੀਟੈਕਚਰ ਦੇ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਉਹ ਕਿਹਾ ਜਾਂਦਾ ਹੈ ਜੌਨ ਵੌਨ ਨਿਊਮੋਨ ਨੂੰ, ਠੀਕ ਹੈ। B is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਜਿੰਨੇ ਵੀ MCQs ਬਣਦੇ ਸੀ ਫਰਸਟ ਕਲਾਸ ਦੇ ਵਿੱਚੋਂ, ਫਰਸਟ ਥਿਊਰੀ ਕਲਾਸ ਦੇ ਵਿੱਚੋਂ, ਉਹ ਆਪਾਂ ਨੇ ਕਵਰ ਕਰ ਲਏ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.